ਕਰਦਾ ਨਾ, ਜਿਹੜੇ ਅੱਜ ਕੱਲ ਅੰਬੈਸੀਆਂ ਦੇ ਵਿੱਚ ਜਾ ਰਹੇ ਆ, ਖਿਆਲ ਰੱਖਿਓ ਇਹਦਾ, ਜਿਹੜੇ ਅੰਬੈਸੀਆਂ ਦੇ ਵਿੱਚ ਜਾਂਦੇ ਆ ਹੁਣ, ਉਹਨਾਂ ਨੂੰ ਪਬਲਿਕ ਚਾਰਜ ਦੀ ਧਾਰਾ ਥੱਲੇ ਆਪਾਂ ਦੇਖਿਆ ਕਿ ਉਹਨਾਂ ਨੇ ਝੜੀ ਲਗਾਈ ਹੋਈ ਹੈ ਇੰਡੀਆ ਦੇ ਵਿੱਚ। ਤਾਂ ਮਤਲਬ ਇੰਨੀਆਂ ਕੰਸਲਟੇਸ਼ਨਾਂ ਸਾਨੂੰ ਆਈਆਂ ਪਿਛਲੇ ਦੋ ਕੁ ਹਫ਼ਤੇ ਦੇ ਵਿੱਚ।
ਠੀਕ ਹੈ।
ਰਿਸ਼ਤੇਦਾਰ ਜਿਹੜਾ ਵਿੱਚ ਇੱਕ ਅੱਧਾ ਜਿਹੜਾ ਉਹ ਓਪੀਐਮ ਜਿਹੜੀ ਹੁੰਦੀ ਆ, ਫੀਮ ਜਿਹੜੀ ਹੁੰਦੀ ਆ, ਉਹਦਾ ਟੈਸਟ ਉਹ ਜਿਹੜਾ ਕਰ ਰਹੇ ਆ, ਤੇ ਉਹ ਫੈਮਿਲੀ ਮੈਂਬਰ ਨਾ ਕਦੀ ਕਿਸੇ ਦੇ ਵਿੱਚ ਉਹ ਆ ਜਾਂਦਾ ਵਾ, ਉਹਦਾ ਡਰੱਗ ਟੈਸਟ ਨਹੀਂ ਉਹਦਾ ਕਲੀਨ ਆਉਂਦਾ।
ਹੂੰ, ਅਫੀਮ, ਹੂੰ। ਠੀਕ ਹੈ, ਹਾਂ, ਲਾਸਟ ਲਾਸਟ ਟਾਈਮ ਵੀ ਆਪਾਂ ਗੱਲ ਕਰਦੇ ਸੀ ਵੀ ਇਦਾਂ ਬਹੁਤ ਹੋਇਆ।
ਹਾਂਜੀ, ਸੋ
ਹੂੰ।
ਸੋ ਉਹ ਜਿਹੜੀ ਨਾ ਫਿਰ ਜਿੱਦਾਂ ਮੇਨ ਬੈਨੀਫੀਸ਼ੀਅਰੀ ਆ, ਭੈਣ ਭਰਾ ਵਾਲਾ ਜਿਆਦਾ ਇੱਕ ਦੇ ਆ ਗਿਆ, ਸਾਰਿਆਂ ਦਾ ਹੀ ਉਹ ਜਿਹੜਾ ਉਹ ਰੋਕ ਦਿੰਦੇ ਆ। ਤੇ ਉਹ ਜਿਹੜੀ ਚੀਜ਼ ਆ ਨਾ, ਉਹ ਆਪਣੇ ਜਿਹੜਾ ਰਿਸ਼ਤੇਦਾਰ ਆ ਉਹ ਤੋਂ ਪਹਿਲਾਂ ਇੱਕ ਵਾਰੀ ਪੁੱਛ ਲਓ ਕਿ ਭਾਈ ਏਦਾਂ ਦਾ ਕੋਈ ਚੱਕਰ ਤਾਂ ਨਹੀਂ ਹੈਗਾ। ਉਹ ਕਈ ਵਾਰੀ ਏਦਾਂ ਕਿ ਕਹਿੰਦੇ ਪੁੱਛਿਆ ਸੀਗਾ, ਉਹ ਕਹਿੰਦਾ ਨਹੀਂ ਮੈਂ ਕੋਈ ਨਸ਼ਾ ਪੱਤਾ ਜਿਹੜਾ ਨਹੀਂ ਕਰਦਾ। ਤੇ ਉਹ ਕਈ ਵਾਰੀ ਉੱਦਾਂ ਕਹਿ ਦਿੰਦੇ ਆਪਣੀ ਹਨਾ ਇਮੇਜ ਨੂੰ, ਪਬਲਿਕ ਇਮੇਜ ਨੂੰ, ਪਰ ਉਹ ਜਦੋਂ ਜਾਂਦੇ ਆ ਟੈਸਟ ਟੁਸਟ ਕਾਫੀ ਜਿਹੜੇ ਕੰਪਰੀਹੈਂਸਿਵ ਜਿਹੜੇ ਹੁੰਦੇ ਆ, ਤੇ ਬਹੁਤ ਜ਼ਿਆਦਾ ਜਿਹੜੀ ਤਾਦਾਦ ਦੇ ਵਿੱਚ ਉਹ ਉੱਥੇ ਡਿਸਕੁਆਲੀਫਾਈ ਜਿਹੜੇ ਕਰ ਰਹੇ ਆ। ਤੇ ਉਹ ਕਹਿੰਦੇ ਕਿ ਜਦੋਂ ਆਪਾਂ ਸੀਗੇ ਨਾ ਉੱਥੇ ਹੋਰ ਵੀ ਜਿੱਦਾਂ ਚਲੋ Punjabi ਦਾ Punjabi ਨਾਲ ਕਨੈਕਸ਼ਨ ਲੱਭ ਹੀ ਲੈਂਦਾ, ਭਾਵੇਂ ਬੱਸ ਅੱਡੇ ਬੈਠਾ ਹੋਵੇ, ਭਾਵੇਂ ਇਮੀਗ੍ਰੇਸ਼ਨ ਆਫਿਸ 'ਚ ਬੈਠਾ ਹੋਵੇ, ਭਾਵੇਂ ਅੰਬੈਸੀ 'ਚ ਹੋਵੇ।
ਹੂੰ।
ਉਹ ਕਹਿੰਦਾ ਬੜੇ ਜਣਿਆਂ ਦੀ, ਕਹਿੰਦਾ ਜਿਹੜਾ ਉੱਥੇ ਜਾ ਕੇ ਨਾ ਕਾਫੀ ਜਾਣੇ ਜਿਹੜੇ ਡਿਸਕੁਆਲੀਫਾਈ ਜਿਹੜੇ ਕੀਤੇ ਆ, ਤੇ ਜਿਹੜੀ ਪ੍ਰੋਬਲਮ ਆਪਣੇ ਕਾਫੀ ਜਿਹੜੀ ਪ੍ਰੈਵਲੈਂਟ ਆ ਹਨਾ। ਤੇ ਇਹ ਚੀਜ਼ ਤੋਂ ਪਲੀਜ਼ ਜਿਹੜਾ ਧਿਆਨ ਰੱਖਿਓ, ਉਹਦਾ ਇੱਕ ਰੀਹੈਬ ਦਾ ਪ੍ਰੋਸੈਸ ਹੁੰਦਾ ਵਾ, ਉਹੀ ਡਾਕਟਰ ਵਗੈਰਾ ਹੀ ਐਡਵਾਈਸ ਕਰਦੇ ਆ, ਦਵਾਈਆਂ ਦਿੰਦੇ ਆ ਕਿ ਕਿੱਦਾਂ ਉਹ ਤੁਹਾਡੇ ਸਿਸਟਮ 'ਚ ਕਿੱਦਾਂ ਤੁਸੀਂ ਰੀਹੈਬ ਜਿਹੜਾ ਕਰਨਾ ਹੁੰਦਾ। ਉਹ ਹੁਣ ਤੁਹਾਨੂੰ ਜੇ ਇੱਕ ਵਾਰੀ ਰਿਜੈਕਟ ਹੋ ਗਿਆ, ਬਾਅਦ ਚ ਪਿਆ, ਤਾਂ ਸਾਰਾ ਪਰਿਵਾਰ ਤੁਹਾਡਾ ਜਿਹੜਾ ਉੱਥੇ ਤੰਗ ਹੋ ਜਾਣਾ। ਸੋ ਪਹਿਲਾਂ ਹੀ ਜਿਹੜਾ ਰੀਹੈਬ ਵਗੈਰਾ ਕਰਕੇ ਸਾਰਾ ਜਿਹੜਾ ਫੇਰ ਹੀ ਉਹ ਜਿਹੜੀ ਅੰਬੈਸੀ ਵਾਲਾ ਜਿਹੜਾ ਤੁਸੀਂ ਕਰੋ, ਤੇ ਉਹ ਪਬਲਿਕ ਚਾਰਜ ਦੀ ਜਿਹੜੀ ਧਾਰਾ ਦੇ ਥੱਲੇ ਉਹਨਾਂ ਨੂੰ ਰੋਕ ਰਹੇ ਆ।
ਠੀਕ ਆ। ਸੋ ਇੱਥੋਂ ਦੋ ਚੀਜ਼ਾਂ ਪਤਾ ਲੱਗਦੀਆਂ, ਇੱਕ ਤਾਂ ਉਹਨਾਂ ਨੇ ਸਖਤੀ ਵਧਾਈ ਆ ਜਿਹੜੀ ਡਰੱਗ ਐਨਫੋਰਸਮੈਂਟ ਨੂੰ ਲੈ ਕੇ ਅੰਬੈਸੀ ਵਾਲਿਆਂ ਨੇ, ਸਰਕਾਰਾਂ ਉੱਥੇ ਦੀਆਂ ਕੁਝ ਕਰਨ ਨਾ ਕਰਨ, ਤੇ ਦੂਜੀ ਚੀਜ਼ ਇਹ ਆ ਵੀ ਇਹਦਾ ਮਤਲਬ ਵੀ ਕਾਫੀ ਲੋਕ ਇਹਨਾਂ ਚੀਜ਼ਾਂ ਦੇ ਮਗਰ ਲੱਗੇ ਆ। ਹੁਣ ਕਾਰਨ ਇਹ ਵੀ ਆ ਨਾ ਅਟਾਰਨੀ terkiana ਜੀ ਵੀ ਅਫੀਮ ਨੂੰ, ਓਪੀਅਮ ਨੂੰ ਹੁਣ ਕਾਲੀ ਜਿਹੜੀ ਚਾਂਦੀ ਦੀ ਡੱਬੀ ਦੇ ਵਿੱਚ ਪਾ ਕੇ ਰੱਖਣ ਵਾਲੀ ਗੱਲ ਕਾਮਨ ਹੀ ਇੰਨੀ ਹੋ ਗਈ ਆ, ਲੋਕਾਂ ਨੂੰ ਲੱਗਦਾ ਵੀ ਇਹ ਬੜੀ ਕਾਮਨ ਆ, ਪਰ ਇਵੈਂਚੁਅਲੀ ਲੌਂਗ ਟਰਮ ਉਹਦੇ ਇਫੈਕਟ ਸਿਹਤ ਤੇ ਤਾਂ ਮਾੜੇ ਹੀ ਆ, ਤੁਹਾਡੀ ਇਮੀਗ੍ਰੇਸ਼ਨ ਦੇ ਉੱਤੇ ਵੀ ਜਿਹੜਾ ਇਸ ਦਾ ਅਸਰ ਆ ਉਹ ਨਾਲ ਦੇ ਨਾਲ ਪੈ ਰਿਹਾ ਹੈਗਾ। ਸੋ ਪਰ ਜੀ
ਜੀ, ਇਹਦੇ ਵਿੱਚ ਨਾ ਇੱਕ ਇੱਕ ਮੈਂ ਚੀਜ਼ ਕਹੂੰਗਾ, ਕਿਉਂਕਿ ਇਹ ਜਿਹੜੇ ਕਈ ਸਬਸਟੈਂਸਸ ਹੈਗੇ ਆ, ਵੀਡ ਹੋ ਗਈ, ਓਪੀਅਮ ਹੋ ਗਈ, ਇਹਦੀ ਮਤਲਬ ਤੁਸੀਂ ਦੇਖੋ ਕਿ ਜਦੋਂ ਤੋਂ ਸਮਾਜ ਮੇਰੇ ਖਿਆਲ ਚੱਲ ਰਿਹਾ, ਇਹ ਇਹਦੀ ਬੈਨੀਫਿਟਸ ਵੀ ਦੱਸੇ ਗਏ ਆ, ਤੇ ਇੰਡਸਟਰੀ ਨੇ ਜਿਹੜੀ ਆ ਫਾਰਮਾ ਇੰਡਸਟਰੀ ਨੇ ਉਹਨੂੰ ਰੈਗੂਲੇਟ ਵੀ ਬਹੁਤ ਕੀਤਾ, ਤੇ ਦਵਾਈਆਂ ਵੀ ਇੱਥੋਂ ਹੀ ਬਣਦੀਆਂ ਹਨਾ।
ਹੂੰ ਹਾਂਜੀ, ਐਗਜ਼ੈਕਟਲੀ, ਹੂੰ।
ਤੇ ਜਿਹੜਾ ਆਪਣਾ ਡਿਬੇਟ ਆ ਉਹ ਹੁਣ ਜਿੱਦਾਂ ਦੇਖੋ ਕਿ ਈਵਨ ਆਪਣੇ ਕਿਸੇ ਲੈਵਲ ਤੇ ਮਤਲਬ ਬਾਹਲੀ ਜੇ ਡਿਟੇਲ ਚ ਨਾ ਜਾਈਏ, ਮਤਲਬ ਧਰਮ ਦੇ ਵਿੱਚ ਵੀ ਕਾਫੀ ਜਿਹੜਾ ਮੈਂਸ਼ਨ ਹੈ ਨਾ, ਮਿਸਲਾਂ ਵੀ ਕਈ ਵਾਰੀ ਜਿਹੜੀਆਂ ਮਤਲਬ ਈਵਨ ਲੜਾਈਆਂ ਲੜੂਈਆਂ ਤੇ ਵੀ ਜਾਂਦੇ ਸੀਗੇ, ਤਾਂ ਕਾਫੀ ਜਿਹੜਾ ਕਈ ਕਾਫੀ ਡੂੰਘਾਈ ਚ ਆਪਾਂ ਜਿਹੜਾ ਜਾ ਸਕਦੇ ਹਾਂ। ਸੋ ਜਿਹੜਾ ਆਪਣਾ ਸ਼ੋਅ ਆ, ਇਹ ਇਸ ਚੀਜ਼ ਦੀ ਮੋਰੈਲਿਟੀ ਦੇ ਉੱਤੇ ਨਹੀਂ ਹੈਗਾ। ਸਿੰਪਲ ਜਿਹੜਾ ਫੰਡਾ ਇਹ ਹੈ ਕਿ ਜਿਹੜਾ ਇਹ ਸਕੇਜੂਲ ਵਨ ਸਬਸਟੈਂਸ ਦੇ ਵਿੱਚ ਉਹਨਾਂ ਨੇ ਪਾਇਆ ਹੋਇਆ ਅਮਰੀਕਾ ਨੇ,
ਹੂੰ ਅਮਰੀਕਾ ਨੇ ਉਹਨਾਂ ਦੇ ਲਈ ਇਹ ਮਾੜਾ ਆ ਤੇ ਉਹ ਹੂੰ ਹੂੰ
ਆਪਾਂ ਨੂੰ ਆਪਾਂ ਨੂੰ ਬਾਕੀ ਕਿਸੇ ਦੇਸ਼ ਦਾ ਨਹੀਂ ਲੈਣਾ ਜਾਂ ਬਾਕੀ ਇਹਨੂੰ ਕਿੱਦਾਂ ਸੋਚਦੇ ਆ, ਕਿਉਂਕਿ ਤੁਸੀਂ ਅਮਰੀਕਾ ਦੀ ਇਮੀਗ੍ਰੇਸ਼ਨ ਜਿਹੜੀ ਉਹ ਲੈਣੀ ਚਾਹੁੰਦੇ ਆ। ਸੋ ਇਹਦੇ ਵਿੱਚ ਕੋਈ ਮੋਰੈਲਿਟੀ ਦੀ ਜਾਂ ਉਹ ਕੋਈ ਤੁਹਾਨੂੰ ਸਿਹਤ ਤੇ ਜਾਂ ਉੱਤੇ ਆਪਣੇ ਵੱਲੋਂ ਨਹੀਂ ਲੈਕਚਰ ਤੁਹਾਨੂੰ ਦਿੱਤਾ ਜਾਊਗਾ। ਬਸ ਇਹਦਾ ਇਹ ਹੈ ਕਿ ਇਹ ਉਹਨਾਂ ਨੇ ਸਕੇਜੂਲ ਵਨ ਚ ਪਾਇਆ ਹੋਇਆ ਤੇ ਤੁਸੀਂ ਅੰਬੈਸੀ ਜਾਓਗੇ ਤਾਂ ਤੁਹਾਡੇ ਨਾਲ ਜਿਹੜੀ ਪ੍ਰੋਬਲਮ ਜਿਹੜੀ ਆ ਸਕਦੀ ਆ, ਤੇ ਇਹਨੂੰ ਜਿਹੜਾ ਤੁਸੀਂ ਪਲੀਜ਼ ਇਹਦਾ ਇੱਕ ਵਾਰੀ ਆਪਣੇ ਜਿਹੜੇ ਫੈਮਿਲੀ ਬੇਸ ਵਾਲੇ ਨਾ ਰਿਸ਼ਤੇਦਾਰਾਂ ਨਾਲ ਜਿਹੜਾ ਗੱਲ ਕਰ ਲਿਓ, ਕਿਉਂਕਿ ਅੱਗੇ ਜਿਹੜਾ ਫਿਰ ਬਹੁਤ ਕੰਪਲਿਕੇਟ ਜਿਹੜਾ ਹੋ ਜਾਂਦਾ ਤੇ ਟਾਈਮ ਬਹੁਤ ਜ਼ਿਆਦਾ ਜਿਹੜਾ ਖਰਾਬ ਹੋਣਾ, ਬੱਚੇ ਵਗੈਰਾ ਵੀ ਏਜ ਜਿਹੜੀ ਫਰੀਜ਼ ਆ, ਵੀਜ਼ਾ ਲੈਣਾ ਹੁੰਦਾ ਸਾਲ ਦੇ ਅੰਦਰ, ਤੇ ਬੱਚਿਆਂ ਬੁੱਚਿਆਂ ਨੂੰ ਵੀ ਕਈ ਵਾਰੀ ਨੁਕਸਾਨ ਜਿਹੜਾ ਉਹ ਪਹੁੰਚ ਸਕਦਾ ਇਹਦੇ ਵਿੱਚ ਜੇ ਜ਼ਿਆਦਾ ਦੇਰ ਪ੍ਰੋਸੈਸ ਜੇ ਇਹ ਲਟਕਿਆ ਰਹਿ ਗਿਆ।
ਠੀਕ ਹੈ ਜੀ।
ਤੇ ਜਿਹਨਾਂ ਦੀ ਇੰਟਰਵਿਊ ਆਉਣ ਲੱਗੀ ਹੈ ਨਾ, ਜੇ ਉਹਨਾਂ ਨੂੰ ਇਦਾਂ ਲੱਗਦਾ ਵਾ, ਜਿਹਨਾਂ ਦੀ ਹੁਣ ਮਹੀਨੇ ਖੰਡ 'ਚ ਜਿਹੜੀ ਇੰਟਰਵਿਊ ਹੈਗੀ ਆ, ਉਹ ਆਪਣੇ ਰਿਸ਼ਤੇਦਾਰ ਤੋਂ ਪੁੱਛੋ ਤੇ ਉਹ ਇੰਟਰਵਿਊ ਨੂੰ ਕੈਂਸਲ ਕਰੋ ਤੁਸੀਂ।
ਹੂੰ ਉਹ ਕਲੀਅਰਲੀ ਦੱਸਣ, ਕਿਉਂਕਿ ਉਹ 'ਚ ਛੁਪਣੀ ਨਹੀਂ, ਲੁਕਣੀ ਨਹੀਂ ਉਹ ਚੀਜ਼, ਉਹਨਾਂ ਦੀ ਟੈਸਟ ਦੇ ਵਿੱਚ ਆ ਜਾਣੀ ਹੈ। ਠੀਕ ਹੈ ਜੀ।